ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚੌਹਾਨ ਸਾਹਿਬ। ਫੌਜੀ ਹੋਣ ਦੇ ਨਾਤੇ ਦੋ ਤੁਹਾਡੇ ਨਾਲ ਲਾਈਨਾਂ ਸ਼ੇਅਰ ਕਰਨ ਲੱਗਿਆ। ਇਹ ਲਾਈਨਾਂ ਉਹਨਾਂ ਲਈ ਹੈ ਦੋਸਤੋ। ਤੁਹਾਨੂੰ ਪਤਾ ਹੀ ਹੈ ਕਿ ਕਿਤੇ ਨਾ ਕਿਤੇ ਪਿੰਡਾਂ ਸ਼ਹਿਰਾਂ ਵਿੱਚ ਫੌਜੀਆਂ ਦੇ ਮਜ਼ਾਕ ਉਡਾਏ ਜਾਂਦੇ ਆ, ਉਹਨਾਂ ਨੂੰ ਕਲੰਨ ਕਿਹਾ ਜਾਂਦਾ। ਉਹਨਾਂ ਦੇ ਮੂੰਹ ਤੇ ਚਪੇੜ ਮਾਰਨ ਲਈ ਮੇਰੇ ਵੱਡੇ ਵੀਰ ਰਣਜੀਤ ਮੱਟ ਨੇ ਦੋ ਲਾਈਨਾਂ ਲਿਖੀਆਂ, ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਉਮੀਦ ਆ ਤੁਹਾਨੂੰ ਪਸੰਦ ਆਉਣਗੀਆਂ। ਕਿ ਫੌਜੀ ਨੂੰ ਕਲੰਨ ਕਹਿਣ ਵਾਲਿਓ, ਜੇ ਅਸੀਂ ਜਾਗਦੇ ਆਂ ਤਾਂਹੀਓਂ ਤੁਸੀਂ ਸੌਂਦੇ ਹੋ। ਤੁਹਾਨੂੰ ਰਹੇ ਨਾ ਭੁਲੇਖਾ ਕਿਸੇ ਗੱਲ ਦਾ, ਜੇ ਅਸੀਂ ਮਰਦੇ ਆਂ ਤਾਂਹੀਓਂ ਤੁਸੀਂ ਜਿਉਂਦੇ ਹੋ। ਓਏ ਫੌਜੀ ਨੂੰ ਕਲੰਨ ਕਹਿਣ ਵਾਲਿਓ। ਬੜੇ ਉੱਜੜੇ ਸੁਹਾਗ, ਮਰੇ ਮਾਵਾਂ ਦੇ ਕਈ ਪੁੱਤ। ਬੜੇ ਉੱਜੜੇ ਸੁਹਾਗ, ਮਰੇ ਮਾਵਾਂ ਦੇ ਕਈ ਪੁੱਤ। ਅਸੀਂ ਹੋਈਏ ਸੈਂਕੜੇ ਸ਼ਹੀਦ, ਪਰ ਲੱਗੇ ਕਿਤੇ ਕਿਤੇ ਬੁੱਤ। ਓਏ ਲੋਹੜੀ ਤੇ ਦੀਵਾਲੀ ਸਾਡੀ ਹੱਦਾਂ ਉੱਤੇ ਲੰਘੇ, ਲੋਹੜੀ ਤੇ ਦੀਵਾਲੀ ਸਾਡੀ ਹੱਦਾਂ ਉੱਤੇ ਲੰਘੇ, ਤੁਸੀਂ ਭਰੇ ਪਰਿਵਾਰ 'ਚ ਮਨਾਉਣੇ ਹੋ। ਓਏ ਫੌਜੀ ਨੂੰ ਕਲੰਨ ਕਹਿਣ ਵਾਲਿਓ, ਜੇ ਅਸੀਂ ਜਾਗਦੇ ਆਂ ਤਾਂਹੀਓਂ ਤੁਸੀਂ ਸੌਂਦੇ ਹੋ। ਤੁਹਾਨੂੰ ਰਹੇ ਨਾ ਭੁਲੇਖਾ ਕਿਸੇ ਗੱਲ ਦਾ, ਜੇ ਅਸੀਂ ਮਰਦੇ ਆਂ ਤਾਂਹੀਓਂ ਤੁਸੀਂ ਜਿਉਂਦੇ ਹੋ। ਫੌਜੀ ਨੂੰ ਕਲੰਨ ਕਹਿਣ ਵਾਲਿਓ। ਤੁਹਾਡੇ ਅੱਗੇ ਮੱਟ ਸਿਰੋਂ ਬੰਨ੍ਹਦਾ ਏ ਹੱਥ, ਓਏ ਤੁਹਾਡੇ ਅੱਗੇ ਮੱਟ ਸਿਰੋਂ ਬੰਨ੍ਹਦਾ ਏ ਹੱਥ, ਉਡਾਓ ਨਾ ਮਜ਼ਾਕ, ਬੇਨਤੀ ਆ ਬਸ। ਅਸੀਂ ਕੋਈ ਬੇਗਾਨੇ ਨਹੀਂ ਬਈ, ਅਸੀਂ ਕੋਈ ਬੇਗਾਨੇ ਨਹੀਂ, ਤੁਹਾਡੇ ਚੋਂ ਗਏ ਆਂ, ਐਵੇਂ ਕਾਹਤੋਂ ਅਹਿਸਾਸ ਕਰਾਉਣੇ ਹੋ? ਓਏ ਫੌਜੀ ਨੂੰ ਕਲੰਨ ਕਹਿਣ ਵਾਲਿਓ, ਜੇ ਅਸੀਂ ਜਾਗਦੇ ਆਂ ਤਾਂਹੀਓਂ ਤੁਸੀਂ ਸੌਂਦੇ ਹੋ। ਤੁਹਾਨੂੰ ਰਹੇ ਨਾ ਭੁਲੇਖਾ ਕਿਸੇ ਗੱਲ ਦਾ, ਜੇ ਅਸੀਂ ਮਰਦੇ ਆਂ ਤਾਂਹੀਓਂ ਤੁਸੀਂ ਜਿਉਂਦੇ ਹੋ। ਸੋ ਦੋਸਤੋ, ਇਹ ਨਿੱਕੀ ਜਿਹੀ ਕੋਸ਼ਿਸ਼, ਜੇਕਰ ਤੁਹਾਨੂੰ ਲੱਗਦਾ ਨਾ ਇਸ ਵੀਡੀਓ ਵਿੱਚ ਕਿਤੇ ਨਾ ਕਿਤੇ ਸੱਚ ਛੁਪਿਆ ਹੋਇਆ, ਬਾਈ ਦੀ ਕਲਮ ਨੇ ਸੱਚ ਲਿਖਿਆ, ਤਾਂ ਸਾਡੇ ਨਿੱਕੇ ਜਿਹੇ ਕਲਿੱਪ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿ ਉਹਨਾਂ ਤੱਕ ਪਹੁੰਚ ਸਕੇ ਜੋ ਮਖੌਲ ਉਡਾਉਂਦੇ ਆ ਫੌਜੀਆਂ ਦਾ। ਬਾਕੀ ਤੁਹਾਡੀ ਮਰਜ਼ੀ, ਤੁਹਾਡੇ ਹੱਥ ਆ ਦੋਸਤੋ, ਕਿਉਂਕਿ ਇੱਕੋ ਬਟਨ ਹੁੰਦਾ ਸ਼ੇਅਰ ਕਰਨ ਦਾ ਤੇ ਇੱਕੋ ਬਟਨ ਹੁੰਦਾ ਡਿਲੀਟ ਮਾਰਨ ਦਾ। ਜੇ ਨਾ ਚੰਗਾ ਲੱਗੇ ਤਾਂ ਡਿਲੀਟ ਮਾਰ ਦਿਓ। ਜੈ ਜਵਾਨ, ਜੈ ਕਿਸਾਨ, ਜੈ ਹਿੰਦ।